ਮਸਾਂ ਆਪਾਂ ਨੂੰ ਪੰਗਾ ਲੈਣ ਦਾ ਫਾਇਦਾ ਵੀ ਨਹੀਂ ਇੰਨੀ ਗਰਮੀ 'ਚ।
ਤੜਕੇ ਤੜਕੇ ਲਾ ਕੇ ਝੁੱਟੀ ਦਾ ਮਸ਼ੀਨ ਚੱਲੀ ਜਾਊ।
ਹੂੰ।
ਪਾਣੀ ਦਾ ਕਿੱਥੇ ਟੁੱਟ ਗਿਆ ਪਾਣੀ ਦਾ।
ਪਾਣੀ ਥੋੜੇ ਟਾਈਮ ਜਿਹੜਾ ਕੱਚਾ ਥਾਂ ਨੀਗਾ, ਉਹ ਕੱਢਦੇ ਆ।
ਹਾਲ ਚ ਲੱਗੇ ਪਏ ਕਿ
ਉਰੇ ਖਾਲ 'ਚ ਲੱਗੇ ਪਏ ਅੱਧੇ ਤਾਂ।
ਕਿੰਨੇ ਆ
ਚਾਰ ਜਣੇ, ਕੋਈ ਦੋ ਹੋਰ ਆ।
ਇੱਕ ਆਉਣਾ ਤੇ ਉਹ ਨਾ ਹੋਣਾ।
ਮੈਂ ਨਾ ਸਾਹ ਨਹੀਂ ਆਉਂਦਾ ਇੰਨੀ ਜ਼ਿਆਦਾ ਗਰਮੀ ਹੈਂ। ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ। ਧੱਕਾ ਪਿਆ ਉਹਦੇ ਨਾਲ, ਬੂਝੇ ਬਾਝੇ ਲਾ ਲਾ ਜਿੰਨਾ ਹੋ ਸਕਦਾ। ਮੂਹਰਲੇ ਥਾਂ 'ਚ ਦੋ ਟਰਾਲੇ ਇੱਥੋਂ। ਪਾਣੀ ਹੈ ਨਹੀਂ ਕਹੇਗਾ, ਕੌਲਾਂ ਹੀ ਲਾਦਾ ਭੈਣ ਦੇ ਥੱਲੇ ਦੇ।
ਹੋਰ ਮੱਕੀ ਮਾੜੀ ਰਹਿ ਗਈ ਇਹ ਜ਼ਿਆਦਾ ਗਰਮੀ ਦਾ ਕਰਕੇ। ਮੀਂਹ ਤਾਂ ਇੱਕ ਨਹੀਂ ਪਿਆ ਐਤਕੀ। ਮੀਂਹ ਦਾ ਨਾ ਮੀਂਹ ਪੈਣ ਕਾਰਨ ਮੱਕੀ ਦਾ ਐਡਾ ਜ਼ਿਆਦਾ ਬੁਰਾ ਹਾਲ ਆ, ਟਰਾਲੀ ਭਰੀ ਆ। ਆ ਕੇ ਕਹਿੰਦਾ ਮੋਟਰਸਾਈਕਲ ਲਈ ਆਉਂਦੇ ਆ।
ਹਾਂ ਓਏ, ਆ ਗੈਰੀ ਦੀਆਂ ਟਰਾਲੀਆਂ।
ਹਾਂ।
ਮੈਂ ਨਾ ਆਪਾਂ ਵੀ ਇਹੀ ਰੱਖ ਲੈਣੇ ਯਾਰ।
ਰੱਖ ਲਾਂਗੇ। ਮੱਕੀ ਦਾ ਕੱਦ ਤਾਂ ਮਗਰੋਂ ਜੇ ਇੱਕ ਮੀਂਹ ਪਿਆ ਉਸੇ ਕਰਕੇ ਕੱਦ ਕਰ ਐ ਸੀ ਖਤਮ ਆ ਜਮਾ। ਗਰਮੀ ਵਾਲੀ ਆ ਨਾ, ਬਾਹਲੀ ਜ਼ਿਆਦਾ ਗਰਮੀ ਆ। ਕਣੀ ਨਹੀਂ ਡਿੱਗਦੀ। ਇੱਕ ਚੈਨਲ ਵਾਲੇ ਭਾਣੇ ਤੜਕੇ ਤੋਂ ਲੱਗ ਜਾਂਦੇ ਆ ਮੀਂਹ ਫਲਾਨੇ ਸਾਂ ਜੀ ਅਲਰਟ ਜਾਰੀ ਕਰਤਾ, 13 ਦਿਨਾਂ ਚ ਅਲਰਟ ਜਾਰੀ ਕਰਤਾ। ਇਹਨਾਂ ਦੇ ਕੇਸ ਕਰਨਾ ਪਊ ਚੈਨਲ ਵਾਲਿਆਂ ਤੇ ਕਿਸੇ ਹਿਸਾਬ ਨਾਲ ਯਾਰ, ਵੀ ਇਹਨਾਂ ਦੇ ਕੇਸ ਕਰ ਗਏ। ਪਹਿਲਾਂ ਤਾਂ ਮੀਂਹ ਕੋਈ ਪੈਂਦਾ ਨਹੀਂ ਕਣੀ, ਇਹ ਤੜਕੇ ਤੋਂ ਲੱਗ ਜਾਂਦੇ ਆ 15 ਜ਼ਿਲ੍ਹਿਆਂ 'ਚ ਮੀਂਹ, 13 ਜ਼ਿਲ੍ਹਿਆਂ 'ਚ ਮੀਂਹ। ਇੱਕ ਮੀਂਹ ਨਹੀਂ ਪੈਂਦਾ, ਇੱਕ ਲਾਈਟ ਨਹੀਂ ਆਉਂਦੀ, ਐਡਾ ਬੁਰਾ ਹਾਲ ਆ। ਦੇਖ ਲਓ, 3 ਘੰਟੇ ਲਾਈਟ ਆਈ ਆ। ਦੇ ਪਾਣੀ ਦੇਖਿਓ ਕਾਇਆ ਗਾ ਹਾਂ ਹੀ ਨਹੀਂ, ਪਾਪੜੀ ਉੱਠੀ ਪਈ ਆ। ਬਾਹਰ ਰੋਕ ਦੇ, ਘਰੇ ਹੀ ਚੱਲਦੇ ਆ। ਆਜੋ ਘਰੇ। ਹਾਂ, ਆਜੋ, ਲਿਆਓ ਤੂੰ ਮੋਟਰਸਾਈਕਲ
ਇੱਥੇ ਕੰਮ ਤਾਂ ਹੈ ਨਹੀਂ ਕੋਈ। ਉਹ ਮੋਟਰਸਾਈਕਲ ਚੱਕ ਲਓ ਤੁਸੀਂ ਆਪਦੇ ਯਾਰ।
ਘਰੇ ਹੀ। ਚੱਲ ਮੁੜ ਗਿਆ।
ਉੱਥੇ ਲਾ ਲਾਂਗੇ ਚਾਰ।
ਉਹ ਕਾਜ ਕੂਜ ਵਿਛਾਉਣਾ ਬਾਬਾ ਕਹਿੰਦਾ ਰਹਿੰਦਾ, ਉਹ ਕਹਿੰਦਾ ਆਜੋ। ਚਲ ਉਦੋਂ ਐ ਸੀ ਗਰਮੀ ਵਾਲੀ ਆ ਨਾ, ਜ਼ਿਆਦੇ ਗਰਮੀ ਆ।
ਹੁਣ ਕਿਹੜਾ ਉਹੀ ਆ ਜਾਂਦੀ ਟਰਾਲੀ ਭਰ ਭਰ ਚਾਰ।
ਗਰਮੀ ਦਾ ਕਰਕੇ ਕਿ ਮੱਕੀ ਨੂੰ ਛੱਲੀਆਂ ਵੀ ਨਹੀਂ ਲੱਗੀਆਂ, ਅੱਧੀਆਂ ਹੀ ਲੱਗੀਆਂ ਨਾ ਪੱਕੀਆਂ। ਬਹੁਤ ਜ਼ਿਆਦਾ ਬੁਰਾ ਹਾਲ ਆ ਭਾਈ। ਦੱਸਿਓ ਕਿੱਥੇ ਕਿੱਥੇ ਤੁਹਾਡੇ ਵੀ ਇਹੀ ਹਾਲ ਆ, ਕੀ ਹਾਲ ਆ? ਅੱਜ ਪਾਉਣੇ ਆ ਚਾਰ, ਜਾਂਦੇ ਆ ਘਰ ਨੂੰ।
ਅਸੀਂ ਤਾਂ ਭੱਜ ਚੱਲੇ।
ਹੋਰ ਗਰਮੀ ਆ, ਘਰੇ ਜਾਂਦੇ ਆ।
ਆ ਕੇ ਬਾਕੀ ਦੇਖ।
ਦੇਖੋ ਲਾਈਟ, ਲਾਈਟ ਦਾ ਇੰਨਾ ਜ਼ਿਆਦਾ ਬੁਰਾ ਹਾਲ ਆ। ਦੇਖੋ ਪਾਪੜੀ ਉੱਠੀ ਪਈ ਆ ਝੋਨੇ 'ਚ। ਆਹ ਦੇਖੋ ਕਿਸੇ ਝੋਨੇ 'ਚ ਵੀ ਪਾਣੀ ਨਹੀਂ। ਆਹ ਦੇਖੋ, ਆਹ ਖਾਲ ਦਾ ਦੇਖੋ ਕੀ ਹਾਲ ਆ। ਜੇ ਮਹੀਨਾ ਹੋ ਗਿਆ ਹੁੰਦਾ ਨਾ ਪਾਣੀ ਆਏ ਨੂੰ ਐ ਹੋ ਜਾਏਗਾ ਖਾਲ।
ਆਹ ਝੋਨੇ ਦੇਖ ਲਓ, ਪਾਪੜੀ ਆ ਜਮਾ, ਐਡੇ ਐਡੇ ਤੇੜਾਂ ਪੈ ਰਹੀਆਂ, ਗੱਲ ਛੱਡ ਦੋ। ਆਹ ਦੇਖ ਲਓ, ਆਹ ਕੱਲ ਲਾਇਆ ਸੀਗਾ ਕਿਸੇ ਨੇ ਇੱਧਰ, ਆਹ ਖੂੰਜਾ ਦੇਖ ਲਓ।
ਠੀਕ ਆ।
ਆਹ ਦੇਖ ਲਓ, ਚਿੱਟਾ ਹੋਇਆ ਪਿਆ ਬੰਦਾ ਤਾਂ ਵਾਹੁਣ ਦੇ ਬਰਾਬਰ ਹੈ। ਆਹ ਤਾਂ ਬਾਹੂਗਾ ਜਮਾ। ਇਹ ਜਿਹੜਾ ਕੁਛ ਨਹੀਂ ਰਿਹਾ, ਫਿਰ ਉਹਨੇ ਇੱਧਰ ਦਿਖਾਉਣਾ।
ਬਾਜਰਾ ਮੱਚ ਗਿਆ।
ਆਹ ਤਾਂ ਬਾਜਰਾ ਜਮਾ ਸੁੱਕ ਗਿਆ। ਆਹ ਬਾਅਦ ਝੋਨੇ ਚ ਕਿਉਂ ਨਹੀਂ ਚਮਕਾ ਪਾਣੀ ਦਾ ਨਹੀਂ। ਜਦੋਂ ਦਾਅਵਾ ਕਰਦੇ ਨੇ ਵੀ ਲਾਈਟ ਲਾਈਟ 24 24 ਘੰਟੇ, ਹੁਣ ਹਰਿਆਣੇ ਨੂੰ ਲਾਈਟ ਦੇਈ ਜਾਂਦੇ ਆ ਵੋਟਾਂ ਦਾ ਕਰਕੇ।
ਹਾਂ,
ਹਾਂ, ਆਹ ਜਨਰੇਟਰ ਚੱਲੀ ਜਾਂਦਾ। ਆਹ ਸਾਰਾ ਦਿਨ ਸਾਰਾ ਰਾਤ ਜਨਰੇਟਰ ਚੱਲੀ ਜਾਂਦਾ। ਆਹ ਦੇਖ ਲਓ, ਆਹ ਝੋਨਾ ਦੇਖ ਲਓ ਇੱਧਰ। ਤੇਰਾ ਖੇਤੋਂ ਲੱਗਿਆ ਸੀ, ਇੱਕ ਕਿਸੇ ਝੋਨੇ 'ਚ ਵੀ ਤਿਮਕਾ ਪਾਣੀ ਦਾ ਨਹੀਂ, ਐਡਾ ਜ਼ਿਆਦਾ ਬੁਰਾ ਹਾਲ ਹੈ। ਸਾਰਾ ਇੱਕ ਲਾਈਟ ਬਿਨਾਂ ਇੱਥੇ ਪਿਆ ਦੇ ਲਾ, ਆਹ ਖੇਤ ਛੱਡ ਕੇ ਭੱਜ ਗਿਆ ਲਾਈਟ। ਆਹ ਦੁਬਾਰੇ ਲਾਈ ਵਾਲਾ ਹੈ।
ਨਹੀਂ ਕੰਮ
ਆਹ ਬੋਰ 'ਚ ਕੱਲ ਸੱਲ ਮਰਵਾਇਆ, ਆਹ ਡੂੰਘਾ ਕਰਾਇਆ ਬੋਰ ਕੱਲ। ਆਹ ਦੇਖੋ, ਇੱਥੋਂ ਪਾਣੀ ਨਹੀਂ ਪੂਰਾ ਆਉਂਦਾ, ਕੱਲਾ ਆਹ ਕਿੱਲਾ ਭਰਿਆ ਬਸ।
ਬਾਬੇ ਦਾ।
ਇਹ ਵੀ ਤੇ ਬਾਹਣ ਥੋੜਾ ਬਾਰੀ ਜੇ ਇੱਥੇ ਵੀ ਡੈਡੀ ਆ ਬੁਰਾ ਹਾਲ ਹੀ ਆ।
ਆ ਗਿਆ ਭਰਿਆ ਦੇ।
ਇੱਕ ਆ ਚੈਨਲ ਵਾਲੇ ਰੋਜ਼ ਕਹਿੰਦੇ ਮੀਂਹ ਆ ਗਿਆ ਜੀ, ਮੀਂਹ ਆ ਗਿਆ।
ਇਹਨਾਂ ਨੂੰ ਤਾਂ ਖਲਿਆ।
ਮੀਂਹ ਪੈਂਦਾ ਹੈ ਨਹੀਂ। ਇਹਨਾਂ ਤੇ ਦਾਅਵਾ ਕਰੀਏ ਪਹਿਲਾਂ ਤਾਂ ਇੱਕ ਕੇਸ ਇਹਨਾਂ ਤੇ, ਇਹਨਾਂ ਦਾ ਲਾਜ਼ਮੀ ਕੇਸ ਕਰੀਏ। ਚੱਲ ਟਪਾ ਦੇ ਪਹਿਲੇ ਪਾਸੇ।
ਲਾਈਟ ਤਾਂ ਜ਼ਰੂਰ
ਹਾਂ, ਆਹ ਖਤਾਨਾਂ 'ਚ ਦਰਖਤ ਬਹੁਤ ਆ, ਪਰ ਇੱਕ ਆਹ ਫਾਇਦਾ ਹੈਗਾ, ਦੇਖੋ ਬਹੁਤ ਜ਼ਿਆਦਾ ਦਰਖਤ ਆ। ਆਪਾਂ ਵੀ ਦਰਖਤ ਲਾਈਏ ਜਿੰਨਾ। ਫਰੀ ਬੰਦ ਕਰ ਗਈ ਹੁਣ ਨਾ ਆਹੀ ਪਈ ਆ ਗੱਲ ਆ। ਇਹ ਬੂਝੇ ਨਾ ਲਾਉਣ ਸਰਕਾਰ ਨੇ, ਜਿਹੜੇ ਪਹਿਲਾਂ 15 ਬੂਝੇ ਦੇ ਕੇ ਜਾਣੇ ਨੇ, ਉਹ ਹੀ ਬੰਦ ਕਰਤੇ, ਹੁਣ ਤਿੰਨ ਹੀ ਦਿੰਦੇ ਆ। ਆਹ ਖਤਾਨਾਂ ਦਾ ਬਹੁਤ ਵਧੀਆ ਸੰਘਣੀ ਛਾਂ। ਹਰੇਕ ਦੇ ਵਾਹਣ ਦੇ ਵਿੱਚ ਘੱਟੋ ਘੱਟ 10 ਦਰਖਤ ਹੋਣੇ ਚਾਹੀਦੇ ਆ। ਕਿੱਲੇ 'ਚ ਚਾਰ ਦਰਖਤ ਤਾਂ ਲਾਜ਼ਮੀ ਹੋਣੇ ਚਾਹੀਦੇ ਆ ਇੱਕ ਕਿੱਲੇ 'ਚ। ਤੇ ਤਾਂ ਹੀ ਜਾ ਕੇ ਆਪਾਂ ਨੂੰ ਫਾਇਦਾ ਹੋਊਗਾ। ਦੇਖ ਲਓ ਕਿੱਥੋਂ ਦਾ ਨਿਗਾਹ ਮਾਰ ਲਓ, ਹੈਗਾ ਕੋਈ ਦਰਖਤ? ਜਮਾਂ ਨਹੀਂ। ਆਪਾਂ ਪਟਾਈ ਜਾਂਦੇ ਹਾਂ ਆਪਣੀ ਫਸਲ ਮਰਦੇ ਆ, ਉਹ ਹੁੰਦਾ ਜੀ। ਜਮਾਂ ਦਰਖਤ ਨਹੀਂ ਆ। ਘਰਾਂ ਚ ਲਾ ਲਾ ਦੋ ਤਿੰਨ ਡੇਕਾਂ ਇੱਥੇ ਘਰਾਂ ਦੇ, ਐਡਾ ਜ਼ਿਆਦੇ ਆ। ਘਰ ਵਾਲਾ ਪਰ ਬੰਦਾ ਤਾਂ ਹੈਗਾ ਇਹਨਾਂ ਦਾ ਭਗਵੰਤ ਮਾਨ ਕਹਿਣਾ ਤਾਂ ਕੁੱਟ ਮੇਰੇ ਗਲ ਵੀ ਨਾ ਪੈ ਜੇ। ਪੁੱਛ ਲੈਣਾ ਹੂੰ ਮਾੜਾ ਜਿਹਾ ਇਹਨੂੰ, ਉਹ ਧਰਾਪ ਕਰੀ ਜਾਂਦਾ ਗਾ। ਹੈਂ ਚਮਕੌਰ, ਆਹ ਲੈ ਬਰਕੈਣ ਲਾਈ ਆ, ਦੇਖ ਇਹਦੀ ਛਾਂ ਬਹੁਤ ਵਧੀਆ।